ਹੈਲੋ ਸਟੂਡੈਂਟਸ, ਮੈਂ ਹਰਵਿੰਦਰ ਮੈਮ ਅੱਜ ਦੀ ਕਲਾਸ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਸਟੂਡੈਂਟਸ, ਅੱਜ ਅਸੀਂ ਕਰਾਂਗੇ ਜੀ ਪੰਜਾਬ ਦੇ ਵਹਿਮ ਭਰਮ, ਲੋਕ ਖੇਡਾਂ, ਸੰਗੀਤ, ਸਾਜ, ਫੁਲਕਾਰੀ ਅਤੇ ਫੁਲਕਾਰੀ ਦੀਆਂ ਕਿਸਮਾਂ ਬਾਰੇ ਮੈਰਾਥਨ ਕਰਾਂਗੇ। ਤਾਂ ਸਟਾਰਟ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਆਪਾਂ ਕਰਾਂਗੇ ਜੀ ਜੋ ਪੰਜਾਬ ਦੇ ਵਹਿਮ ਭਰਮ ਆ, ਠੀਕ ਹੈ ਜੀ। ਲੋਕਾਂ ਦੇ ਜਿਹੜੇ ਵਹਿਮ ਭਰਮ ਆ, ਲੋਕ ਲੋਕ ਜਿਹੜਾ ਚੀਜ਼ਾਂ 'ਤੇ ਵਿਸ਼ਵਾਸ ਕਰਦੇ ਆ ਜਾਂ ਅੰਧ ਵਿਸ਼ਵਾਸ ਆਪਾਂ ਉਹਨਾਂ ਨੂੰ ਕਹਿ ਸਕਦੇ ਹਾਂ, ਠੀਕ ਹੈ ਜੀ। ਵਿਸ਼ਵਾਸ ਜਾਂ ਵਹਿਮ ਭਰਮ ਜਾਂ ਅੰਧ ਵਿਸ਼ਵਾਸ, ਇਹ ਚੀਜ਼ਾਂ 'ਤੇ ਆਪਾਂ ਅੱਜ ਚਰਚਾ ਕਰਾਂਗੇ। ਗ੍ਰਹਿਾਂ ਸੰਬੰਧੀ ਜਿਹੜੇ ਲੋਕ ਜਿਹੜੇ ਆ ਉਹ ਜਿਹੜੇ ਵਹਿਮ ਕਰਦੇ ਉਹ ਹੈਗੇ ਆ ਜੀ, ਮੰਗਲ ਗ੍ਰਹਿ ਦੇ ਵਿੱਚ ਜੰਮਿਆ ਬੱਚਾ ਜਿਹੜਾ ਮੰਗਲੀਕ ਹੁੰਦਾ ਵਾ ਅਤੇ ਉਸਦਾ ਮੰਗਲੀਕ ਦੇ ਨਾਲ ਹੀ ਸ਼ਾਦੀ ਕੀਤੀ ਜਾਣੀ ਜਿਹੜੀ ਉਹ ਸਹੀ ਮੰਨੀ ਜਾਂਦੀ ਹੈ। ਮਤਲਬ ਮੰਗਲ ਗ੍ਰਹਿ ਦੇ ਨਾਲ ਉਹਨਾਂ ਦਾ ਜਿਹੜਾ ਵਿਸ਼ਵਾਸ ਹੈ ਕਿ ਬ ਬੱਚਾ ਜਿਹੜਾ ਉਹ ਮੰਗਲੀਕ ਹੁੰਦਾ ਵਾ। ਸ਼ਨੀ ਗ੍ਰਹਿ ਵਾਲੇ ਜਿਹੜਾ ਮਤਲਬ ਕਿ ਜਿਹੜਾ ਹੁੰਦਾ ਵਾ ਉਹ ਕਹ ਸ਼ਨੀ ਗ੍ਰਹਿ ਭਾਰਾ ਹੋਵੇ ਤਾਂ ਫਿਰ ਉਹ ਬੱਚਾ ਕ੍ਰੋਧੀ ਹੋ ਜਾਂਦਾ ਅਤੇ ਉਸ ਤੋਂ ਬਚਣ ਦਾ ਉਪਾਅ ਇਹ ਹੈ ਕਿ ਉਸਨੂੰ ਤੇਲ ਦਾ ਦਾਨ ਕਰਨਾ ਚਾਹੀਦਾ। ਸ਼ਨੀ ਗ੍ਰਹਿ ਵਾਲਾ ਬੱਚਾ ਜਿਹੜਾ ਉਹ ਕ੍ਰੋਧੀ ਹੁੰਦਾ ਹੈ ਅਤੇ ਉਸ ਤੋਂ ਬਚਣ ਲਈ ਆਪਾਂ ਨੂੰ ਜਿਹੜਾ ਉਹ ਤੇਲ ਦਾ ਜਿਹੜਾ ਦਾਨ ਆ ਉਹ ਕਰਨਾ ਚਾਹੀਦਾ। ਗਰਭਵਤੀ ਔਰਤਾਂ ਦੇ ਸੰਬੰਧੀ ਜਿਹੜਾ ਵਹਿਮ ਭਰਮ ਕੀਤਾ ਜਾਂਦਾ ਹੈ ਕਿ ਜੇਕਰ ਗਰਭਵਤੀ ਔਰਤ ਦਾ ਪਰਛਾਵਾਂ ਸੱਪ 'ਤੇ ਪੈ ਜਾਂਦਾ ਹੈ ਤਾਂ ਉਸ ਦੀ ਜਿਹੜੀ ਆ ਉਹ ਚਾਲ ਮੱਠੀ ਹੋ ਜਾਂਦੀ ਹੈ। ਸੱਪ ਦੀ ਜਿਹੜੀ ਚਾਲ ਆ ਉਹ ਮੱਠੀ ਹੋ ਜਾਂਦੀ ਹੈ। ਫਿਰ ਹੈਗਾ ਛਿਲੇ ਵਾਲੇ ਜਿਹੜੇ ਕਮਰੇ ਵਿੱਚ ਆ ਝਾੜੂ ਨਹੀਂ ਰੱਖਣਾ ਚਾਹੀਦਾ, ਕਿੱਧਰੇ ਆਉਣ ਵਾਲੇ ਬੱਚੇ ਦੇ ਭਾਗਾਂ 'ਤੇ ਹੂੰਝਾ ਨਾ ਫਿਰ ਜਾਵੇ, ਠੀਕ ਹੈ ਜੀ। ਤਾਂ ਉਹ ਕਹਿੰਦੇ ਆ ਕਿ ਜਿਹੜਾ ਛਿਲੇ ਵਾਲੇ ਕਮਰੇ ਦੇ ਵਿੱਚ ਜਦੋਂ ਨਵ ਜੰਮਿਆ ਬੱਚਾ ਹੁੰਦਾ, ਸਵਾ ਮਹੀਨੇ ਦਾ ਬੱਚਾ ਹੁੰਦਾ, ਤਾਂ ਉਹਦੇ ਕਮਰੇ ਵਿੱਚ ਜਿਹੜਾ ਝਾੜੂ ਉਹ ਨਹੀਂ ਰੱਖਣਾ ਚਾਹੀਦਾ, ਠੀਕ ਹੈ ਜੀ। ਇਹ ਹੈ। ਨੈਕਸਟ ਹੈ ਜੀ, ਨਜ਼ਰ ਲੱਗਣ ਦੇ ਸੰਬੰਧੀ ਵੀ ਉਹਨਾਂ ਦੇ ਕੋਈ ਵਹਿਮ ਭਰਮ ਆ, ਜਿਵੇਂ ਫਟਕੜੀ ਨੂੰ ਬੱਚੇ ਤੋਂ ਵਾਰ ਕੇ ਅੱਗ ਵਿੱਚ ਸੁੱਟ ਦੇਣਾ, ਇਹਦੇ ਨਾਲ ਉਹ ਕਹਿੰਦੇ ਆ ਜੀ ਵੀ ਨਜ਼ਰ ਲੱਥ ਜਾਂਦੀ ਹੈ, ਫਟਕੜੀ ਦੇ ਨਾਲ ਨਜ਼ਰ ਲੱਥ ਜਾਂਦੀ ਸੀ, ਠੀਕ ਹੈ ਜੀ। ਜਨੌਰਾਂ ਅਤੇ ਪੰਛੀਆਂ ਸੰਬੰਧੀ ਵਹਿਮ ਭਰਮ, ਉਹ ਕਹਿੰਦੇ ਕੁੱਤੇ ਦਾ ਰੋਣਾ ਰੋਣਾ ਅਪਸ਼ਗਨ ਮੰਨਿਆ ਜਾਂਦਾ, ਮੌਤ ਦਾ ਸੁਨੇਹਾ ਮੰਨਿਆ ਜਾਂਦਾ, ਕਿਉਂਕਿ ਕੁੱਤੇ ਨੂੰ ਜਿਹੜਾ ਉਹ ਜਮਦੂਤ ਦਾ ਵਾਹਨ ਕਿਹਾ ਜਾਂਦਾ, ਠੀਕ ਹੈ ਜੀ। ਕੁੱਤੇ ਨੂੰ ਜਮਦੂਤ ਦਾ ਵਾਹਨ ਕਿਹਾ ਜਾਂਦਾ ਹੈ ਅਤੇ ਉਸਦਾ ਜਿਹੜਾ ਰੋਣਾ ਉਸ ਅਪਸ਼ਗਨ ਮੰਨਿਆ ਜਾਂਦਾ ਹੈ। ਨੈਕਸਟ ਹੈ ਜੀ, ਜੇਕਰ ਕਿਸੇ ਦੇ ਬੂਹੇ ਅੱਗੇ ਕੁੱਤਾ ਉੱਪਰ ਵਾਲੇ ਉੱਪਰ ਵੱਲ ਲੱਤਾਂ ਕਰਕੇ ਲੇਟਿਆ ਹੋਵੇ ਤਾਂ ਉਹ ਵੀ ਅਪਸ਼ਗਨ ਮੰਨਿਆ ਜਾਂਦਾ, ਠੀਕ ਹੈ ਜੀ। ਉੱਪਰ ਵੱਲ ਨੂੰ ਕੁੱਤਾ ਲੇਟਿਆ ਹੋਵੇ ਲੱਤਾਂ ਕਰਕੇ ਤਾਂ ਉਸ ਨੂੰ ਵੀ ਅਪਸ਼ਗਨ ਮੰਨਿਆ ਜਾਂਦਾ ਹੈ। ਜੇ ਕੁੱਕੜ ਦਿਨੇ ਬਾਂਗ ਦਿੰਦਾ ਤਾਂ ਉਸ ਨੂੰ ਚੰਗਾ ਨਹੀਂ ਸਮਝਿਆ ਜਾਂਦਾ। ਦਿਨੇ ਉੱਲੂ ਦਾ ਦਿਖਾਈ ਦੇਣਾ ਵੀ ਬੁਰਾ ਮੰਨਿਆ ਜਾਂਦਾ ਹੈ। ਦਿਨੇ ਉੱਲੂ ਦਾ ਦਿਖਾਈ ਉੱਲੂਆਂ ਦਾ ਵੀ ਦਿਖਾਈ ਦੇਣਾ ਜਿਹੜਾ ਉਹ ਬੁਰਾ ਮੰਨਿਆ ਜਾਂਦਾ ਹੈ, ਠੀਕ ਹੈ ਜੀ। ਜੇਕਰ ਕੁੱਤਾ ਉੱਪਰ ਨੂੰ ਲੱਤਾਂ ਕਰਕੇ ਲੇਟਿਆ ਹੁੰਦਾ ਉਹ ਵੀ ਅਪਸ਼ਗਨ ਮੰਨਿਆ ਜਾਂਦਾ ਬੂਹੇ ਅੱਗੇ। ਕੁੱਕੜ ਦਾ ਦਿਨੇ ਬਾਂਗ ਦੇਣਾ ਅਤੇ ਉੱਲੂ ਦਾ ਦਿਨੇ ਦਿਸਣਾ ਵੀ ਜਿਹੜਾ ਉਹ ਬੁਰਾ ਅਪਸ਼ਗਨ ਜਿਹੜਾ ਉਹ ਮੰਨਿਆ ਜਾਂਦਾ ਹੈ।
ਨੈਕਸਟ ਹੈ ਜੀ, ਸਰੀਰਕ ਜਿਹੜੇ ਅੰਗਾਂ ਦੇ ਨਾਲ ਵਹਿਮ ਭਰਮ ਕਿਹੜੇ ਕੀਤੇ ਜਾਂਦੇ ਆ? ਵੀ ਜੇ ਪੁਰਸ਼ ਦੀ ਸੱਜੀ ਜਿਹੜੀ ਅੱਖ ਹੁੰਦੀ ਹੈ, ਠੀਕ ਹੈ ਜੀ, ਉਹ ਫਰਕੇ ਤਾਂ ਚੰਗੀ ਹੁੰਦੀ ਆ, ਪਰ ਖੱਬੀ ਜਿਹੜੀ ਉਹ ਮਾੜੀ ਹੁੰਦੀ ਆ। ਅਤੇ ਇਸਤਰੀ ਦੀ ਖੱਬੀ ਅੱਖ ਫਰਕਣਾ ਚੰਗਾ ਹੁੰਦਾ ਹੈ ਤਾਂ ਮ ਸੱਜੀ ਮਾੜੀ ਹੁੰਦੀ ਹੈ। ਇਸਤਰੀ ਦੀ ਖੱਬੀ ਤਲੀ ਵਿੱਚ ਖਾਰਸ਼ ਚੰਗੀ ਹੁੰਦੀ ਹੈ। ਇਸਤਰੀ ਦੀ ਖੱਬੀ ਤਲੀ ਦੇ ਵਿੱਚ, ਹੱਥ ਦੀ ਤਲੀ ਦੇ ਵਿੱਚ ਖਾਰਸ਼ ਚੰਗੀ ਹੁੰਦੀ ਹੈ। ਬੱਚੇ ਦੇ ਜਨਮ ਹੋਣ ਤੋਂ ਬਾਅਦ ਵਿੱਚ ਜਿਹੜੇ ਵਹਿਮ ਭਰਮ ਕੀਤੇ ਜਾਂਦੇ, ਉਹ ਬੱਚੇ ਨੂੰ ਚਾਲੀ ਦਿਨ ਤੱਕ ਕਿਸੇ ਦੇ ਮੱਥੇ ਨਹੀਂ ਲਾਉਣਾ, ਵੀ ਕਮਰੇ ਤੋਂ ਬਾਹਰ ਨਹੀਂ ਕੱਢਿਆ ਜਾਂਦਾ, ਉਹਨੂੰ ਚਾਲੀ ਦਿਨਾਂ ਤੱਕ ਕਿਸੇ ਦੇ ਮੱਥੇ ਨਹੀਂ ਲਾਇਆ ਜਾਂਦਾ। ਵੈਸੇ ਤਾਂ ਉਹ ਇਨਫੈਕਸ਼ਨ ਦਾ ਕਰਕੇ ਵੀ ਹੁੰਦਾ ਵਾ, ਪਰ ਇਹਨੂੰ ਵਹਿਮ ਭਰਮ ਦੇ ਵਿੱਚ ਵੀ ਦੇਖਦੇ ਆ ਲੋਕ। ਜੇਕਰ ਤਿੰਨ ਕੁੜੀਆਂ ਤੋਂ ਬਾਅਦ ਜਿਹੜਾ ਮੁੰਡੇ ਜਨਮ ਹੋਵੇ ਤਾਂ ਉਸਨੂੰ ਤਿੱਖਲ ਮੰਨਿਆ ਜਾਂਦਾ ਹੈ। ਉਸਨੂੰ ਜਿਹੜਾ ਤਿੱਖਲ ਨੂੰ ਕਿਹਾ ਜਾਂਦਾ ਹੈ ਕਿ ਪਰਿਵਾਰ ਲਈ ਸ਼ੁਭ ਨਹੀਂ ਹੁੰਦਾ। ਦੰਦਾਂ ਦੇ ਪ੍ਰਤੀ ਵਹਿਮ ਭਰਮ ਜੀ, ਜੇਕਰ ਬੱਚਾ ਪਹਿਲੇ ਉੱਪਰਲੇ ਦੰਦ ਕੱਢ ਲਵੇ ਤਾਂ ਉਹ ਮਾਮੇ ਮਾਮੇ ਵਾਸਤੇ, ਮਤਲਬ ਨਾਨਕਿਆਂ ਵਾਸਤੇ ਜਿਹੜਾ ਉਹ ਮਾੜਾ ਸਮਝਿਆ ਜਾਂਦਾ ਹੈ, ਅਤੇ ਉਹਨਾਂ ਦੇ ਫਿਰ ਉਹ ਜਿਹੜੇ ਦੰਦ ਆ ਉਹ ਠਾਕੇ ਜਾਂਦੇ ਆ। ਠੀਕ ਹੈ ਜੀ। ਪੰਜਾਬ ਦੇ ਵਿੱਚ ਕੱਤਕ ਮਹੀਨੇ ਦੇ ਵਿੱਚ ਜੰਮੇ ਪੁੱਤਰ ਬਾਰੇ ਵੀ ਵਹਿਮ ਭਰਮ ਕੀਤਾ ਜਾਂਦਾ ਵਾ ਵੀ ਕਿਸੇ ਨਾ ਕਿਸੇ ਦਾ ਜਿਹੜਾ ਉਹ ਸਿਰ ਜਿਹੜਾ ਉਹ ਸਿਰ ਲੈ ਕੇ ਜਾਵੇਗਾ ਜਾਂ ਫਿਰ ਆਪਣੀ ਮੌਤ ਦੇ ਆਪ ਮੂੰਹ ਦੇ ਮੌਤ ਮੌਤ ਦੇ ਮੂੰਹ ਦੇ ਵਿੱਚ ਚਲਿਆ ਜਾਏਗਾ। ਇਸ ਤਰੀਕੇ ਨਾਲ ਕੱਤਕ ਮਹੀਨੇ ਦੇ ਵਿੱਚ ਜਿਹੜਾ ਬੱਚਾ ਜਨਮ ਲੈਂਦਾ, ਉਸ ਬਾਰੇ ਵਹਿਮ ਭਰਮ ਕੀਤਾ ਜਾਂਦਾ ਸੀ। ਠੀਕ ਹੈ ਜੀ। ਦਿਨਾਂ ਬਾਰੇ ਵਹਿਮ ਭਰਮ ਵੀ ਕੀਤਾ ਜਾਂਦਾ ਸੀ ਵੀ ਜਿਵੇਂ ਸੋਮਵਾਰ ਵਾਲੇ ਦਿਨ ਕੋਈ ਕੰਮ ਸ਼ੁਰੂ ਨਹੀਂ ਕੀਤਾ ਜਾਂਦਾ, ਕਿਉਂਕਿ ਉਹ ਛੇਤੀ ਪੂਰਾ ਨਹੀਂ ਹੁੰਦਾ। ਠੀਕ ਹੈ ਜੀ। ਸੋਮਵਾਰ ਨੂੰ ਮੰਜੀ ਬੁਣਨਾ ਚੰਗੀ ਸਮਝੀ ਜਾਂਦੀ ਸੀ। ਸੋਮਵਾਰ ਨੂੰ ਮੰਜੀ ਬੁਣਨਾ ਚੰਗਾ ਸਮਝਿਆ ਜਾਂਦਾ ਸੀ, ਪਰ ਕੋਈ ਹੋਰ ਕੰਮ ਨਹੀਂ ਸ਼ੁਰੂ ਕੀਤਾ ਜਾਂਦਾ ਸੀ, ਕਿਉਂਕਿ ਉਹ ਕਹਿੰਦੇ ਸੀ ਉਹ ਛੇਤੀ ਪੂਰਾ ਨਹੀਂ ਹੁੰਦਾ। ਮੰਗਲਵਾਰ ਕਰੜਾ ਹੁੰਦਾ ਹੈ, ਸਿਰ ਦਰਦ ਮੰਗਲਵਾਰ ਦੀ ਕਰੋਪੀ ਹੈ। ਮੰਗਲਵਾਰ ਕਹਿੰਦੇ ਸੀ ਵੀ ਕਰੜਾ ਹੁੰਦਾ ਅਤੇ ਮੰਗਲਵਾਰ ਨੂੰ ਸਿਰ ਦਰਦ ਦੀ ਕਰੋਪੀ ਹੁੰਦੀ ਸੀ। ਮੰਗਲਵਾਰ ਇੱਟਾਂ ਦੇ ਭੱਠੇ ਨੂੰ ਅੱਗ ਦੇਣੀ ਸ਼ੁਭ ਮੰਨੀ ਜਾਂਦੀ ਸੀ। ਇੱਟਾਂ ਦੇ ਭੱਠੇ ਨੂੰ ਜਿਹੜੀ ਅੱਗ ਦੇਣੀ ਉਹ ਸ਼ੁਭ ਮੰਨੀ ਜਾਂਦੀ ਸੀ। ਬੁੱਧ ਕੰਮ ਸ਼ੁੱਧ, ਸ਼ੁਭ ਦਿਨ ਹੈ, ਸ਼ੁਭ ਦਿਨ ਸ਼ੁਰੂ ਹੈ ਕੀਤਾ ਜਾਂਦਾ ਸੀਗਾ ਅਤੇ ਕੰਮ ਜਿਹੜਾ ਉਹ ਛੇਤੀ ਸੰਪੂਰਨ ਹੋ ਜਾਂਦਾ ਸੀ। ਮਤਲਬ ਬੁੱਧ ਕੰਮ ਸ਼ੁੱਧ, ਵੀ ਜੇਕਰ ਆਪਾਂ ਬੁੱਧਵਾਰ ਕੰਮ ਸ਼ੁਰੂ ਕਰਾਂਗੇ ਤਾਂ ਆਪਣਾ ਜਿਹੜਾ ਕੰਮ ਉਹ ਛੇਤੀ ਸੰਪੂਰਨ ਹੋ ਜਾਏਗਾ, ਇਸ ਨੂੰ ਵਧੀਆ ਮੰਨਿਆ ਜਾਂਦਾ ਸੀ। ਵੀਰਵਾਰ 'ਤੇ ਸਿਰ ਨੂੰ ਸਿਰ ਨਹਾਉਣਾ ਅਤੇ ਰਿਸ਼ਤੇਦਾਰੀ ਦੇ ਵਿੱਚ ਜਾਣਾ ਚੰਗਾ ਨਹੀਂ ਸਮਝਿਆ ਜਾਂਦਾ ਸੀ। ਦਿਸ਼ਾਵਾਂ ਪ੍ਰਤੀ ਜਿਹੜਾ ਵਹਿਮ ਭਰਮ ਉਹ ਕੀਤਾ ਜਾਂਦਾ ਸੀ। ਬੁੱਧਵਾਰ ਨੂੰ ਅਤੇ ਮੰਗਲਵਾਰ ਨੂੰ ਉੱਤਰ ਦਿਸ਼ਾ ਵੱਲ ਜਿਹੜਾ ਸਫ਼ਰ ਕਰਨਾ ਉਹ ਮਾੜਾ ਸਮਝਿਆ ਜਾਂਦਾ ਸੀ, ਪਰ ਸੋਮਵਾਰ ਅਤੇ ਸ਼ੁੱਕਰਵਾਰ ਵਧੀਆ, ਮਤਲਬ ਕਿ ਗੁੱਡ ਸਮਝਿਆ ਜਾਂਦਾ ਸੀ। ਪਸ਼ੂਆਂ ਬਾਰੇ ਵਹਿਮ ਭਰਮ ਕੀ ਸੀ ਜੀ? ਜਿਹੜੀ ਕਲਪਾ ਗਊ ਦਾਨ ਕਰਨੀ ਚਾਹੀਦੀ ਸੀ ਅਤੇ ਘਰ ਨਹੀਂ ਰੱਖਣੀ ਚਾ ਰੱਖਣੀ ਚਾਹੀਦੀ। ਠੀਕ ਹੈ ਜੀ।
ਇਹਦੇ ਹਾਂਜੀ, ਭਾਦੋ ਦੇ ਮਹੀਨੇ ਸਟੂਡੈਂਟ, ਇੱਥੇ ਭਾਦੋ ਦੇ ਮਹੀਨੇ ਆ। ਭਾਦੋ ਦੇ ਮਹੀਨੇ ਸੂਈ ਗਾਂ ਹਾਨੀਕਾਰਕ ਮੰਨੀ ਜਾਂਦੀ ਹੈ, ਪੰਡਤ ਨੂੰ ਦਾਨ ਕਰਨੀ ਚਾਹੀਦੀ ਹੈ। ਠੀਕ ਹੈ ਜੀ, ਪੰਡਤ ਨੂੰ ਦਾਨ ਕਰਨੀ ਚਾਹੀਦੀ ਹੈ ਗਾਂ। ਭਾਦੋ ਦੇ ਮਹੀਨੇ ਜਿਹੜੀ ਸੁ ਸੂਈ ਗਾਂ ਸੀ ਉਹ ਕੀ ਹੈ, ਮਾੜੀ ਮੰਨੀ ਜਾਂਦੀ ਸੀ। ਠੀਕ ਹੈ ਜੀ। ਪਰ ਚਾਰੇ ਖੁਰ ਚਿੱਟੇ, ਮੱਥੇ 'ਤੇ ਚਟਾਕ ਵਾਲੀ ਜਿਹੜੀ ਗਾਂ ਵਾ ਉਹ ਚੰਗੀ ਮੰਨੀ ਜਾਂਦੀ ਹੈ। ਠੀਕ ਹੈ ਜੀ, ਚਾਰੇ ਖੁਰ ਜਿਹਦੇ ਚਿੱਟੇ ਹੋਣ, ਮੱਥੇ 'ਤੇ ਚਟਾਕ ਹੋਣ, ਉਹ ਵਾਲੀ ਜਿਹੜੀ ਗਾਂ ਵਾ ਉਹ ਚੰਗੀ ਮੰਨੀ ਜਾਂਦੀ ਹੈ। ਨੈਕਸਟ ਸਟੂਡੈਂਟਸ, ਆਪਣਾ ਟੌਪਿਕ ਹੈ ਜੀ ਪੰਜਾਬ ਦੀਆਂ ਖੇਡਾਂ। ਤਾਂ ਪੰਜਾਬ ਦੀਆਂ ਜਿਹੜੀਆਂ ਖੇਡਾਂ ਹੁਣ ਆਪਾਂ ਜਸਟ ਪੜ੍ਹਨ ਦੇ ਵਿੱਚ ਹੀ ਰਹਿ ਗਈਆਂ, ਵੈਸੇ ਇਹ ਅਲੋਪ ਹੋ ਚੁੱਕੀਆਂ, ਬੱਚੇ ਅੱਜ ਕੱਲ੍ਹ ਫੋਨਾਂ 'ਤੇ ਗੇਮਾਂ ਖੇਡਦੇ ਆ, ਤਾਂ ਇਹਨਾਂ ਨੂੰ ਆਪਾਂ ਕਰਦੇ ਹਾਂ ਜੀ। ਪਹਿਲਾਂ ਲੋਕੀ ਬੱਚੇ ਕੀ ਕਰਦੇ ਸੀ, ਟੋਲੀਆਂ ਬਣਾ ਕੇ ਜਿਹੜੀਆਂ ਖੇਡੀਆਂ ਜਾਣ ਵਾਲੀਆਂ ਖੇਡੀਆਂ ਖੇਡਾਂ ਵਾ ਉਹਨਾਂ ਬਾਰੇ ਆਪਾਂ ਗੱਲ ਕਰਾਂਗੇ। ਲੋਕ ਖੇਡਾਂ ਜਿਵੇਂ ਕਬੱਡੀ, ਰੱਸਾ ਕੱਸੀ, ਸ਼ੱਕਰ ਭਿੱਜੀ, ਲੂਣ ਸੇ ਲੂਣ ਮਿਆਣੀ, ਕੂਕਾ ਕੂਕਾ ਕਾਂਗੜੇ ਅਤੇ ਟਿਬਲਾ ਟਿੱਬੀ ਆਦਿ। ਟੋਲੀਆਂ ਬਣਾਉਣ ਸਮੇਂ ਆੜੀ ਜਿਹੜੇ ਉਹ ਮਲੰਦਨ ਮਲੱਕਣ ਦਾ ਜਿਹੜਾ ਨਿਯਮ ਸੀਗਾ ਉਹ ਅਪਣਾਇਆ ਜਾਂਦਾ ਸੀ। ਇੱਥੇ ਮੁੰਡੇ ਕੁੜੀਆਂ ਜਿਹੜੇ ਉਹ ਬੁੱਢੀ ਮਾਈ, ਡੰਡਾ, ਭੰਡਾ ਭੰਡਾਰੀਆ, ਊਠਕ ਬੈਠਕ, ਊਚ ਨੀਚ, ਕੋਟਲਾ ਛਪਾਕੀ, ਦਾਈਆ ਦੁੱਕੜੇ, ਬਾਂਦਰ ਕਿੱਲਾ, ਸਮੁੰਦਰ 'ਤੇ ਮਛਲੀ, ਅੰਨ੍ਹਾ ਝੋਟਾ, ਪੁੱਛ ਪੁੱਛ ਪੂਛ ਪੂਛ ਅਤੇ ਗੁੱਲੀ ਡੰਡਾ, ਪਿੱਛੂ, ਠੀਕ ਹੈ ਜੀ, ਪੀਚੋ ਬੱਕਰੀ, ਅੱਡੀ ਛੜੱਪਾ, ਸ਼ੱਕਰ ਭਿੱਜੀ। ਲੋਕ ਖੇਡਾਂ ਜਿਹੜੀਆਂ ਉਹ ਖੂਬ ਆਨੰਦ ਮਾਣਦੇ ਸਨ। ਪਹਿਲਾਂ ਇਹਨਾਂ ਖੇਡਾਂ ਦੇ ਬੱਚੇ ਆਨੰਦ ਮਾਣਦੇ ਸਨ। ਤਾਂ ਸਟੂਡੈਂਟਸ, ਇਹਨਾਂ ਖੇਡਾਂ ਦੇ ਜਿਹੜੇ ਤੁਸੀਂ ਉਹ ਨਾਮ ਯਾਦ ਰੱਖ ਲੈਣੇ ਆ। ਤਾਂ ਕਈ ਵਾਰ ਆਪਣੀਆਂ ਜਿਹੜੀਆਂ ਅੱਜ ਵਾਲੀਆਂ ਖੇਡਾਂ ਅਤੇ ਇਹਨਾਂ ਖੇਡਾਂ ਦੇ ਵਿੱਚੋਂ ਕੋਈ ਇੱਕ ਨਾਮ ਦੇ ਕੇ ਉਹ ਪੁੱਛ ਸਕਦੇ ਹਨ ਕਿ ਇਹਨਾਂ ਵਿੱਚੋਂ ਕਿਹੜੀ ਲੋਕ ਖੇਡ ਆ। ਤਾਂ ਇੱਕ ਵਾਰੀ ਯਾਦ ਕਰ ਲੈਣਾ ਜੀ, ਬੁੱਢੀ ਮਾਈ ਇੱਕ, ਭੰਡਾ ਭੰਡਾਰੀਆ, ਊਠਕ ਬੈਠਕ, ਊਚ ਨੀਚ, ਕੋਟਲਾ ਛਪਾਕੀ, ਦਾਈਆ ਦੁੱਕੜੇ, ਬਾਂਦਰ ਕਿੱਲਾ, ਸਮੁੰਦਰ ਅਤੇ ਮਛਲੀ ਮੱਛੀ, ਅੰਨ੍ਹਾ ਝੋਟਾ, ਪੁੱਛ ਪੁੱਛ, ਗੁੱਲੀ ਡੰਡਾ, ਪਿੱਛੂ, ਠੀਕ ਹੈ ਜੀ, ਪੀਚੋ ਬੱਕਰੀ ਅਤੇ ਅੱਡੀ ਛੜੱਪਾ, ਸ਼ੱਕਰ ਭਿੱਜੀ, ਇਹ ਸਾਰੀਆਂ ਖੇਡਾਂ ਇਹਦੇ 'ਚ ਲੋਕ ਖੇਡਾਂ ਵਿੱਚ ਆ ਜਾਂਦੀਆਂ ਹਨ। ਨੈਕਸਟ ਹੈ ਜੀ ਕੁਸ਼ਤੀਆਂ। ਕੁਸ਼ਤੀਆਂ ਪੁਰਾਤਨ ਸਮੇਂ ਤੋਂ ਹੀ ਪੰਜਾਬੀਆਂ ਲਈ ਖਿੱਚ ਦਾ ਕੇਂਦਰ ਬਣੀਆਂ ਹੁੰਦੀਆਂ ਬਣੀਆਂ ਆ ਰਹੀਆਂ ਹਨ। ਕਬੱਡੀ, ਕਬੱਡੀ ਜਿਹੜੀ ਉਹ ਪੰਜਾਬੀਆਂ ਦੀ ਕੌਮੀ ਖੇਡ ਹੈ। ਕਬੱਡੀ ਜਿਹੜੀ ਉਹ ਪੰਜਾਬੀਆਂ ਦੀ ਕੌਮੀ ਖੇਡ ਹੈ। ਇਹਨੂੰ ਲੰਮੀ ਕੌਡੀ, ਲੰਮੀ ਕੌਡੀ ਵੀ ਕਿਹਾ ਜਾਂਦਾ, ਮਤਲਬ ਕਿ ਇੱਕ ਹੁੰਦੀ ਹੈ ਜੀ ਗੁੰਗੀ ਕੋ ਕੌਡੀ, ਸੌਂਚੀ ਪੱਕੀ ਕੌ ਕਬੱਡੀ, ਠੀਕ ਹੈ। ਇਹ ਇਹਦੀਆਂ ਕਿਸਮਾਂ ਹਨ ਕਬੱਡੀ ਦੀਆਂ। ਅੱਜ ਕੱਲ੍ਹ ਇਹਨਾਂ ਦੀ ਥਾਂ 'ਤੇ ਨੈਸ਼ਨਲ ਨੈਸ਼ਨਲ ਜਿਹੜੀ ਸਟਾਈਲ ਕਬੱਡੀ ਪ੍ਰਚਲਿਤ ਹੈ। ਮੇਲੇ ਵਿੱਚ ਜਿਹੜੀ ਆ ਉਹ ਸੌਂਚੀ ਪੱਕੀ ਦੇ ਮੁਕਾਬਲੇ ਕਰਵਾਏ ਜਾਂਦੇ ਹਨ ਅਤੇ ਇਹ ਖੇ ਮਤਲਬ ਜਿਹੜੀ ਖੇਡ ਵਾ ਉਹ ਬਾਸਕਿਟ ਦੇ ਨਾਲ ਜਿਹੜੀ ਉਹ ਮਿਲਦੀ ਜੁਲਦੀ ਆ।
ਸੌਂਚੀ ਪੱਕੀ ਜਿਹੜੀ ਹੈ ਜੀ। ਹਾਂਜੀ, ਖਿੱਦੋ ਖੁੰਡੀ ਅਤੇ ਲੂਣ ਲੂਣ ਅਤੇ ਲੱਲੇ। ਖਿੱਦੋ ਖੁੰਡੀ ਦੀ ਥਾਂ ਹੁਣ ਹਾਕੀ ਨੇ ਲੈ ਲਈ ਹੈ ਅਤੇ ਲੂਣ ਅਤੇ ਲੱਲੇ ਜਿਹੜੀ ਹੈ ਕ੍ਰਿਕਟ ਦੇ ਵਿੱਚ ਆ ਮਤਲਬ ਕਿ ਸਮਾ ਗਈ ਹੈ, ਠੀਕ ਹੈ ਜੀ, ਇਹ ਵਾਲੀ। ਅਤੇ ਅੱਡੀ ਛੜੱਪਾ ਜਾਂ ਅੱਡੀ ਟੱਪਾ, ਅੱਡੀ ਟੱਪਾ ਇਹ ਕੁੜੀਆਂ ਦੀ ਖੇਡ ਹੁੰਦੀ ਸੀ, ਠੀਕ ਹੈ ਜੀ। ਡੰਡ ਪਲੰਗ ਪਲਾਂਗੜਾ ਜਾਂ ਪੀਰ ਪੀਰ ਪਲੀਨ ਪਲੀਕਣ, ਠੀਕ ਹੈ ਜੀ, ਜਾਂ ਫਿਰ ਡੰਡਾ ਡੁੱਕ, ਇਹ ਜਿਹੜੀ ਆ ਗਰਮੀਆਂ ਵਿੱਚ ਪਿੱਪਲਾਂ ਦੇ ਬੋਹੜਾਂ ਦੇ ਰੁੱਖਾਂ ਦੇ ਹੇਠਾਂ ਜਿਹੜੀ ਖੇਡੀ ਜਾਣ ਵਾਲੀ ਉਹ ਖੇਡ ਹੈ ਜੀ, ਗਰਮੀਆਂ ਦੇ ਵਿੱਚ ਖੇਡੀ ਜਾਣ ਵਾਲੀ ਖੇਡ ਆ। ਬਾਂਦਰ ਕਿੱਲਾ ਇਹ ਸਰਦੀਆਂ ਦੀ ਖੇਡ ਹੈ। ਇਹ ਖੇਡ ਵਿੱਚ ਮੁੰਡੇ ਅਤੇ ਕੁੜੀਆਂ ਰਲ ਕੇ ਖੇਡਦੇ ਹਨ ਅਤੇ ਇਸ ਵਿੱਚ ਖਿਡਾਰੀਆਂ ਦੀ ਗਿਣਤੀ ਨਿਸ਼ਚਿਤ ਨਹੀਂ ਹੁੰਦੀ, ਜਿੰਨੇ ਮਰਜ਼ੀ ਬੱਚੇ ਖੇਡ ਸਕਦੇ ਹਨ। ਵਡੇਰਿਆਂ ਦੀਆਂ ਜਿਹੜੀਆਂ ਬੈਠ ਕੇ ਖੇਡਣ ਵਾਲੀਆਂ ਬਜ਼ੁਰਗਾਂ ਦੀਆਂ ਖੇਡਾਂ ਉਹ ਹੈਗੀਆਂ ਜੀ ਬਾਰਾਂ ਠੀਕਰੀ, ਬਾਰਾਂ ਟਾਹਣੀ, ਸ਼ਤਰੰਜ, ਚੌਪੜ ਅਤੇ ਤਾਸ਼ ਅਤੇ ਖੱਡਾ ਆਦਿ, ਠੀਕ ਹੈ ਜੀ। ਇਹ ਜਿਹੜੇ ਉਹ ਵੱਡੇ ਜਿਹੜੇ ਬਜ਼ੁਰਗ ਆ ਉਹ ਆਪਸ ਦੇ ਵਿੱਚ ਖੇਡਦੇ ਹਨ, ਠੀਕ ਹੈ ਜੀ। ਨੈਕਸਟ ਹੈ ਸਟੂਡੈਂਟਸ, ਮਰਦਾਂ ਦੀਆਂ ਲੋਕ ਲੋਕ ਖੇਡਾਂ ਆ ਗਈਆਂ ਜੀ। ਲੋਕ ਖੇਡਾਂ ਜਿਹੜੀਆਂ ਮਰਦਾਂ ਦੀਆਂ ਲੋਕ ਖੇਡਾਂ, ਇਹਦੇ 'ਚ ਆ ਜਾਂਦੀ ਹੈ ਕੁਸ਼ਤੀ, ਕਬੱਡੀ, ਮੂੰਗਲੀ ਮੂੰਗਲੀਆ ਮੂਗਲੀਆਂ, ਠੀਕ ਹੈ ਜੀ, ਫੇਰਨਾ, ਮੂਗਲੀਆਂ ਫੇਰਨਾ। ਪਹਿਲਾਂ ਜ਼ਮਾਨੇ 'ਚ ਮੂਗਲੀਆਂ ਹੁੰਦੀਆਂ ਸੀ, ਪਿਛਲੇ ਜ਼ਮਾਨੇ 'ਚ ਉਹ ਫੇਰਦੇ ਸਨ। ਬੋਰੀ ਅਤੇ ਮੁਰਾ ਮੁਰਾਦਰ, ਠੀਕ ਹੈ ਜੀ। ਇਹ ਜਿਵੇਂ ਭਾਰੀ ਚੀਜ਼ ਚੱਕਣਾ, ਜਿਵੇਂ ਬੇਸਬਾਲ ਹੋ ਗਿਆ ਹੈ ਨਾ, ਅੱਜ ਦੇ ਜ਼ਮਾਨੇ 'ਚ ਬੇਸਬਾਲ ਵਾਲੀ ਖੇਡ ਖੇਡਦੇ ਲੋਕ ਬੱਚੇ, ਉਹ ਵਾਲੀ ਮਰਦ ਖੇਡਦੇ ਆ, ਠੀਕ ਹੈ ਜੀ। ਮੁੰਡਿਆਂ ਦੀਆਂ ਜਿਹੜੀਆਂ ਖੇਡਾਂ ਸੀ ਉਹ ਗੁੱਲੀ ਡੰਡਾ ਸੀ, ਖਿੱਦੋ ਖੁੰਡੀ ਸੀਗੀ, ਪਿੱਠੂ ਅਤੇ ਬੰਦਿਆਂ ਨਾਲ ਖੇਡਣਾ, ਸੋਰੀ ਬੰਟਿਆਂ ਨਾਲ ਖੇਡਣਾ, ਸੋਰੀ ਗਲਤੀ ਹੋ ਗਈ ਜੀ, ਬੰਟਿਆਂ ਨਾਲ ਖੇਡਣਾ, ਬੰਟਿਆਂ ਨਾਲ ਬੰਟਿਆਂ ਨਾਲ ਖੇਡਣਾ। ਇਹ ਜਿਹੜੀਆਂ ਸੀਗੀਆਂ ਮੁੰਡਿਆਂ ਦੀਆਂ ਖੇਡਾਂ ਸਨ। ਕੁੜੀਆਂ ਦੀਆਂ ਖੇਡੀਆਂ ਸੀ ਖੇਡਾਂ ਸੀ ਜੀ ਅੱਡੀ ਛੜੱਪਾ, ਰੱਸੀ ਟੱਪਣਾ, ਕਿੱਕਲੀ, ਗੇਂਦ ਗੇਂਦ ਅਤੇ ਗੀਟੇ, ਥਾਲ, ਗੁੱਡੀ ਪਟੋਲੇ ਆਦਿ, ਇਹ ਸਾਰੇ ਸਨ ਕੁੜੀਆਂ ਦੀਆਂ ਖੇਡਾਂ। ਬੱਚਿਆਂ ਦੀਆਂ ਜਿਹੜੀਆਂ ਖੇਡਾਂ ਸਨ ਉਹ ਸੀਗੇ ਜੀ ਛੂਹਣ ਛਪਾਈ, ਕੋਟਲਾ ਛਪਾਕੀ ਅਤੇ ਭੰਡਾ ਭੰਡਾਰੀਆ, ਸਮੁੰਦਰ ਮਛਲੀ, ਪੁੱਛ ਪੁੱਛ ਆਦਿ, ਠੀਕ ਹੈ ਜੀ। ਇਹ ਜਿਹੜੀਆਂ ਸੀਗੀਆਂ ਇਹ ਬੱਚਿਆਂ ਦੀਆਂ ਖੇਡਾਂ ਸੀ। ਤਾਂ ਸਟੂਡੈਂਟਸ, ਇਹ ਸਨ ਜੋ ਆਪਣੀਆਂ ਪੰਜਾਬ ਦੀਆਂ ਲੋਕ ਖੇਡਾਂ। ਅਤੇ ਅੱਗੇ ਆਪਾਂ ਜੋ ਸੰਗੀਤ ਸਾਜ਼ ਜਿਹੜੇ ਆਪਣੇ ਇੰਪੋਰਟੈਂਟ ਆ ਪੰਜਾਬ ਦੇ, ਉਹਨਾਂ ਬਾਰੇ ਗੱਲ ਕਰਦੇ ਹਾਂ ਜੀ। ਇਹਦੇ ਵਿੱਚ ਸਭ ਤੋਂ ਪਹਿਲਾਂ ਆ ਜਾਂਦਾ ਹੈ ਜੀ, ਸੰਗੀਤ ਸਾਜ਼ਾਂ ਦੇ ਵਿੱਚ ਸਭ ਤੋਂ ਪਹਿਲਾਂ ਆਉਂਦਾ ਜੀ ਤੌਸ। ਇਹ ਕਾਫੀ ਵੱਡਾ ਅਤੇ ਭਾਰੀ ਸਾਜ਼ ਹੈ। ਇਸ ਦੀ ਜਿਹੜੀ ਰਚਨਾ ਅਤੇ ਰੂਪ ਰੇਖਾ ਜਿਹੜੀ ਉਹ ਦਸਵੇਂ ਗੁਰੂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਤਿਆਰ ਕੀਤੀ ਹੈ ਅਤੇ ਇਸ ਦੇ ਇਸ ਦੇ ਜਿਹੜੇ ਆਕਾਰ ਨੂੰ ਘਟਾ ਕੇ ਇੱਕ ਨਵਾਂ ਜਿਹੜਾ ਸਾਜ਼ ਬਣਾਇਆ ਗਿਆ, ਉਸ ਨੂੰ ਬੋਲਦੇ ਆ ਦਿਲਰੁਬਾ।
ਠੀਕ ਹੈ ਜੀ। ਗੁਰੂ ਗੋਬਿੰਦ ਸਿੰਘ ਜੀ ਨੇ ਤੌਂਸ ਸਾਜ਼ ਬਣਾਇਆ ਸੀ ਜੀ। ਉਸ ਦਾ ਜੋ ਆਪਾਂ ਰੰਗ ਰੂਪ ਹੁਣ ਬਦਲ ਕੇ ਜਿਹੜਾ ਰੂਪ ਰੇਖਾ ਉਹਦਾ ਆਕਾਰ ਘਟਾ ਕੇ ਇਸ ਨੂੰ ਜਿਹੜਾ ਸਾਜ਼ ਨੂੰ ਦਿਲਰੁਬਾ ਦਾ ਨਾਮ ਦੇ ਦਿੱਤਾ ਹੈ ਜੀ। ਨੈਕਸਟ ਹੈ ਜੀ ਰਬਾਬ। ਇਹ ਲੱਕੜੀ ਦਾ ਬਣਿਆ ਸਾਜ਼ ਹੈ। ਇਹ ਤਾਰ 'ਤੇ ਖਿੱਚ ਧੁਨੀ, ਮਤਲਬ ਕਿ ਤਾਰ ਦੀ ਖਿੱਚ ਦੇ ਨਾਲ ਉਹ ਧੁਨੀ ਉਹਦੇ ਵਿੱਚ ਪ੍ਰਗਟ ਹੁੰਦੀ ਹੈ, ਠੀਕ ਹੈ ਜੀ। ਭਾਈ ਮਰਦਾਨਾ ਜੀ ਅਤੇ ਗੁਰੂ ਨਾਨਕ ਦੇਵ ਜੀ ਦੇ ਸ਼ਬਦ ਉਚਾਰਨ ਵੇਲੇ ਜਿਹੜਾ ਇਸ ਨੂੰ ਵਰਤਿਆ ਜਾਂਦਾ ਜਾਂ ਵਰਤਿਆ ਮਤਲਬ ਕਿ ਇਹਦੀ ਕਰਦੋ ਕਰਦੇ ਸਨ, ਠੀਕ ਹੈ ਜੀ। ਜਿਹੜੇ ਭਾਈ ਮਰਦਾਨਾ ਸੀ ਸੀ ਉਹ ਰਬਾਬ ਵਜਾਉਂਦੇ ਸਨ, ਠੀਕ ਹੈ ਸਟੂਡੈਂਟਸ। ਨੈਕਸਟ ਹੈ ਜੀ, ਨੈਕਸਟ ਹੈ ਸਟੂਡੈਂਟ ਸਰੌਂਦ। ਇਸ ਦੀ ਜਿਹੜੀ ਰਚਨਾ ਸੀ ਉਹ ਭਰਤ ਮੁਨੀ ਨੇ ਕੀਤੀ ਸੀ ਅਤੇ ਫਾਰਸੀ ਵਿੱਚ ਸਰੌਂਦ ਦਾ ਅਰਥ ਹੈ ਮਿਠਾਸ। ਸਰੌਂਦ ਸਾਜ਼ ਹੈ ਜੀ। ਨੈਕਸਟ ਨੈਕਸਟ ਹੈ ਜੀ ਢੋਲ। ਭੰਗੜੇ ਅਤੇ ਖੁਸ਼ੀ ਦੇ ਵਰਤ ਸਮੇਂ ਇਹਦੀ ਵਰਤੋਂ ਕੀਤੀ ਜਾਂਦੀ ਹੈ। ਇਸ ਵਿੱਚ ਜਿਹੜੀ ਅੰਬ ਦੀ ਲੱਕੜੀ ਦੀ ਵਰਤੋਂ ਕੀਤੀ ਜਾਂਦੀ ਹੈ। ਢੋਲ ਬਣਾਉਣ ਸਮੇਂ ਅੰਡ ਅੰਬ ਦੀ ਜਿਹੜੀ ਲੱਕੜੀ ਆ ਉਸ ਦੀ ਵਰਤੋਂ ਕੀਤੀ ਜਾਂਦੀ ਹੈ। ਢੱਡ, ਢਾਡੀਆਂ ਦੀ ਜਿਹੜੀ ਹਰਮਨ ਪਿਆਰਾ ਸਾਜ਼ ਹੈ ਜੀ ਉਹ ਢੱਡ ਹੈ ਅਤੇ ਢੱਡ ਡਮਰੂ ਦੀ ਕਿਸਮ ਦਾ, ਮਤਲਬ ਕਿ ਕਿਸਮ ਦਾ ਸੱਟ ਮਾਰ ਕੇ ਵਜਾਉਣ ਵਾਲਾ ਸਾਜ਼ ਹੈ। ਡਮਰੂ ਦੀ ਕਿਸਮ ਦਾ ਸੱਟ ਮਾਰ ਕੇ ਵਜਾਉਣ ਵਾਲਾ ਸਾਜ਼ ਇਹ ਢਾਡੀਆਂ ਢਾਡੀ ਜੱਥੇ ਵਾਲਿਆਂ ਕੋਲ ਹੁੰਦਾ ਜੀ। ਇਹਨੂੰ ਢੱਡ ਕਿਹਾ ਜਾਂਦਾ ਹੈ, ਠੀਕ ਹੈ ਜੀ। ਅਤੇ ਉਹ ਢੱਡ ਦੇ ਉੱਤੇ ਕਵਿਸ਼ਰੀ, ਵਾਰਾਂ, ਇਹ ਸਾਰਾ ਕੁਛ ਗਾਉਂਦੇ ਆ। ਤੂੰਬੀ ਤਾਰਾਂ ਵਾਲਾ ਸਾਜ਼ ਹੈ ਅਤੇ ਇਸ ਨੂੰ ਤਾਰਾਂ ਵਾਲਾ ਸਾਜ਼, ਇਸ ਨੂੰ ਤਾਰਾਂ ਦੇ ਨਾਲ ਜਿਹੜਾ ਉਹ ਹੱਥਾਂ 'ਤੇ ਤਾਰਾਂ ਦੇ ਨਾਲ ਵਜਾਇਆ ਜਾਂਦਾ ਹੈ ਜੀ। ਨੈਕਸਟ ਹੈ ਸਟੂਡੈਂਟਸ ਡਫਲੀ। ਡਫਲੀ, ਇਸ ਨੂੰ ਡੱਫ ਦੀ ਡੱਫ ਵੀ ਕਿਹਾ ਜਾਂਦਾ ਹੈ। ਇਹ ਦੋਹਰੀ ਤਾਰ ਦੀ ਜਿਹੜੀ ਬਣੀ ਹੁੰਦੀ ਹੈ ਅਤੇ ਇਸ ਵਿੱਚ ਘੁੰਗਰੂ ਪਾਏ ਜਾਂਦੇ ਹਨ। ਡਫਲੀ ਦੇ ਵਿੱਚ ਘੁੰਗਰੂ ਪਾਏ ਜਾਂਦੇ ਹਨ, ਠੀਕ ਹੈ ਜੀ। ਚਿਮਟਾ, ਇਹ ਸਾਜ਼ ਲੋਹੇ ਦੇ ਦੋ ਚਿਮਟੇ ਆਕਾਰ ਦੇ ਟੁਕੜਿਆਂ ਦਾ ਬਣਿਆ ਹੁੰਦਾ ਹੈ ਅਤੇ ਇਹ ਵੀ ਸੱਟ ਮਾਰ ਦੋਹਾਂ ਸਿਰਿਆਂ ਨੂੰ ਆਪਸ ਦੇ ਵਿੱਚ ਆਪਾਂ ਜਿਵੇਂ ਟਕਰਾ ਕੇ ਸੱਟ ਮਾਰਦੇ ਹਾਂ ਤਾਂ ਧੁਨੀ ਪ੍ਰਗਟ ਹੁੰਦੀ ਹੈ। ਦੋਹਾਂ ਸਿਰੇ ਜਦੋਂ ਚਿਮਟੇ ਦੇ ਉਹਨਾਂ ਨੂੰ ਆਪਸ ਦੇ ਵਿੱਚ ਟਕਰਾਉਂਦੇ ਹਾਂ ਤਾਂ ਧੁਨੀ ਪ੍ਰਗਟ ਹੁੰਦੀ ਹੈ। ਉਸ ਤਰੀਕੇ ਨਾਲ ਇਹ ਜਿਹੜਾ ਸਾਜ਼ ਆ ਵਜਾਇਆ ਜਾਂਦਾ ਹੈ ਜੀ। ਅੱਗੇ ਹੈ ਜੀ ਸੱਪ, ਠੀਕ ਹੈ ਜੀ। ਸੱਪ ਇਹ ਜਿਹੜੀ ਉਹ ਤਾੜੀ ਵਾਂਗ ਵੱਜਣ ਵਾਲਾ ਜਿਹੜਾ ਸਾਜ਼ ਹੈ। ਗਿੱਧਾ, ਭੰਗੜਾ, ਭੰਗੜੇ ਵਿੱਚ ਇਸ ਦੀ ਵਰਤੋਂ ਕੀਤੀ ਜਾਂਦੀ ਹੈ ਅਤੇ ਇਹ ਜਿਹੜਾ ਉਹ ਕਈ ਤਾੜੀਆਂ ਦੇ ਬਰਾਬਰ ਜਿਹੜੀ ਧੁਨ ਦੀ ਆਵਾਜ਼ ਕਰਦਾ ਹੈ। ਸੱਪ ਕਿਹਾ ਜਾਂਦਾ ਹੈ ਇਸ ਨੂੰ। ਨੈਕਸਟ ਹੈ ਜੀ, ਨੈਕਸਟ ਹੈ ਸਟੂਡੈਂਟਸ ਬੁਗ ਬੁਗਚੂ। ਬੁਗਚੂ ਜਿਹੜਾ ਹੈ ਉਹ ਸਧਾਰਨ ਹੈ ਪਰ ਇਹ ਵਿਲੱਖਣ ਕਿਸਮ ਦਾ ਹੈ। ਇਸ ਦਾ ਜਿਹੜਾ ਸੁੱਕਾ ਘੀਆ ਹੁੰਦਾ ਹੈ, ਮਤਲਬ ਲੌਕੀ ਤੋਂ ਬਣਿਆ ਹੋਇਆ ਹੈ ਅਤੇ ਡਰੰਮ ਵਰਗੀ ਧੁਨੀ ਕੱਢਣ ਲਈ ਇਸ ਦੀ ਵਰਤੋਂ ਕੀਤੀ ਜਾਂਦੀ ਹੈ। ਇਸ ਦੀ ਤਾਰ ਨੂੰ ਵਾਰ-ਵਾਰ ਖਿੱਚਿਆ ਅਤੇ ਛੱਡਿਆ ਜਾਂਦਾ ਹੈ ਤਾਂ ਬੁਗਚੂ ਵੱਜਦਾ ਹੈ, ਠੀਕ ਹੈ ਜੀ। ਨੈਕਸਟ ਹੈ ਸਟੂਡੈਂਟ ਅਲਗੋਜ਼ਾ। ਅਲਗੋਜ਼ਾ ਜਿਹੜਾ ਦੋ ਬਾਰਸ਼ੀਆਂ ਜਿਹੜਾ ਸਟੂਡੈਂਟ ਅਲਗੋਜ਼ਾ ਹੈ, ਅਲਗੋਜ਼ਾ ਦੋ ਬਾਂਸਰੀਆਂ ਨੂੰ ਜੋੜ ਕੇ ਬਣਦਾ ਹੈ ਇਸ ਤਰੀਕੇ ਨਾਲ, ਅਤੇ ਇਹ ਜਿਹੜਾ ਹੈ ਜਦੋਂ ਵਜਾਉਂਦੇ ਹਨ ਤਾਂ ਦੋਹਾਂ ਬਾਂਸਰੀਆਂ ਨੂੰ ਜੋੜ ਕੇ ਜਿਵੇਂ ਤਿੰਨ ਤਿੰਨ ਉਂਗਲਾਂ ਜਿਹੜੀਆਂ ਰੱਖ ਕੇ ਉਹ ਵਜਾਇਆ ਜਾਂਦਾ ਹੈ, ਠੀਕ ਹੈ ਜੀ। ਇਸ ਨੂੰ ਅਲਗੋਜ਼ਾ ਕਿਹਾ ਜਾਂਦਾ ਹੈ। ਘੜਾ, ਮਿੱਟੀ ਦਾ ਘੜਾ ਉਂਗਲਾਂ ਵਿੱਚ ਮੁੰਦਰਾਂ ਪਾ ਕੇ ਜਿਹੜਾ ਵਜਾਇਆ ਜਾਂਦਾ ਹੈ। ਸਰਨ ਸਰੰਦਾ ਜਿਹੜਾ ਹੁੰਦਾ ਵਾ ਉਹ ਪੰਜਵੇਂ, ਇੱਕ ਸੀ ਜੀ ਸਰੰਦਾ ਜਿਹੜਾ ਸਰੰਦਾ ਜਿਹੜਾ ਸਾਜ਼ ਆ ਉਹ ਪੰਜਵੇਂ ਗੁਰੂ ਸ਼੍ਰੀ ਗੁਰੂ ਅਰਜਨ ਦੇਵ ਜੀ ਸੰਗੀਤ ਅਤੇ ਸਾਜ਼ਾਂ ਦੇ ਧਨੀ ਸਨ ਅਤੇ ਸਰੰਦਾ ਉਸ ਉਸੇ ਸੁਨੇਹੇ ਵਿੱਚੋਂ ਪੈਦਾ ਹੋਇਆ ਹੈ। ਇਹ ਇੱਕ ਵੱਡਾ ਤਾਰ ਵਾਲਾ ਸਾਜ਼ ਹੁੰਦਾ ਹੈ। ਸਰੰਦਾ ਜਿਹੜਾ ਉਹ ਵੱਡਾ ਤਾਰ ਵਾਲਾ ਸਾਜ਼ ਹੁੰਦਾ ਹੈ ਅਤੇ ਪੰਜਵੇਂ ਗੁਰੂ ਜੀ ਨਾਲ ਸੰਬੰਧਿਤ ਹੈ ਇਹ। ਨੈਕਸਟ ਹੈ ਜੀ ਕਾਂਟੋ। ਕਾਂਟੋ ਇਸ ਇਸ ਦਾ ਪੰਜਾਬੀ ਵਿੱਚ ਅਰਥ ਹੈ ਜੀ ਗਹਿਲੇ ਗਲਹਿਰੀ। ਕਾਂਟੋ ਇਹ ਖੁਸ਼ੀ ਦਾ ਸੰਕੇਤ ਹੈ। ਇਹ ਲੱਕੜੀ ਦੀ ਬਣੀ ਹੁੰਦੀ ਹੈ ਅਤੇ ਮੱਧਮ ਜਿਹੜੀ ਤਾੜੀ ਦੀ ਆਵਾਜ਼ ਦਿੰਦੀ ਹੈ। ਕਾਂਟੋ ਜਿਹੜੀ ਉਹ ਮੱਧਮ ਤਾੜੀ ਦੀ ਆਵਾਜ਼ ਦਿੰਦੀ ਹੈ। ਅਤੇ ਨੈਕਸਟ ਹੈ ਜੀ ਸਰ ਸਿਤਾਰ। ਇਸ ਸਾਜ਼ ਦਾ ਨਾਂ ਜਿਹੜਾ ਉਹ ਫਾਰਸੀ ਸ਼ਬਦ ਸੱਚ ਤਾਰ ਤੋਂ ਪਿਆ ਹੈ ਅਤੇ ਅਰਥ ਵਿੱਚ ਅਰਥ ਹੈ ਜੀ ਤਿੰਨ ਤਾਰ ਵਾ ਤਿੰਨ ਤਾਰ ਹੈ ਇਹਦਾ ਅਰਥ ਸਿਤਾਰ ਦਾ। ਇਸ ਨੂੰ ਉਂਗਲਾਂ ਉਂਗਲਾਂ ਦੇ ਧਾਤ ਨਾਲ ਖੋਲ ਖੋਲ ਚੜ੍ਹਾ ਕੇ ਜਿਹੜਾ ਉਹ ਵਜਾਇਆ ਜਾਂਦਾ ਹੈ। ਉਂਗਲਾਂ 'ਤੇ ਮਤਲਬ ਕਿ ਖੋਲ ਚੜ੍ਹਾ ਕੇ ਵਜਾਇਆ ਜਾਂਦਾ ਹੈ ਅਤੇ ਇਸ ਦੀ ਰਚਨਾ ਦਾ ਜਿਹੜਾ ਸਿਹਰਾ ਉਹ ਅਮੀਰ ਖੁਸਰੋ ਨੂੰ ਜਾਂਦਾ ਹੈ। ਇਸ ਦੀ ਜਿਹੜੀ ਰਚਨਾ ਕੀਤੀ ਸੀ ਉਹ ਅਮੀਰ ਖੁਸਰੋ ਖੁਸਰੋ ਨੇ ਕੀਤੀ ਸੀ। ਸਿਤਾਰ ਇਸ ਨੂੰ ਕਿਹਾ ਜਾਂਦਾ ਹੈ ਅਤੇ ਫਾਰਸੀ ਦੇ ਵਿੱਚ ਇਸ ਨੂੰ ਸੱਚ ਤਾਰ ਜਿਹੜਾ ਉਹ ਕਿਹਾ ਜਾਂਦਾ ਹੈ। ਤਾਂ ਇਸ ਤਰੀਕੇ ਨਾਲ ਸਟੂਡੈਂਟਸ ਇਹ ਜਿਹੜੇ ਸੀ ਜੋ ਆਪਣੇ ਜਿਹੜੇ ਲੋਕ ਜਿਹੜੇ ਸਾਜ਼ ਵਾ, ਠੀਕ ਹੈ ਜੀ। ਤਾਂ ਇੱਕ ਵਾਰੀ ਆਪਾਂ ਰਿਪੀਟ ਕਰ ਲਏ ਇਹਨਾਂ ਨੂੰ। ਜਿਹੜਾ ਧੌਂਸ ਹੈ ਜੀ, ਧੌਂਸ ਹੈ ਇਹ, ਇਹਨੂੰ ਹੁਣ ਦਿਲਰੁਬਾ ਕਿਹਾ ਜਾਂਦਾ ਹੈ ਅਤੇ ਦਸਵੇਂ ਗੁਰੂ ਗੋਬਿੰਦ ਸਿੰਘ ਜੀ ਨੇ ਆਪਾਂ ਨੂੰ ਦਿੱਤੀ ਹੋਈ ਇੱਕ ਨਿਸ਼ਾਨੀ ਹੈ ਜੀ। ਰਬਾਬ ਭਾਈ ਮਰਦਾਨਾ ਜੀ ਨਾਲ ਸੰਬੰਧਿਤ ਹੈ, ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਹੈ, ਠੀਕ ਹੈ ਜੀ। ਰਬਾਬ ਇਹ ਲੱਕੜੀ ਦਾ ਬਣਿਆ ਹੁੰਦਾ ਹੈ ਅਤੇ ਸਰੌਂਦ ਜਿਹੜਾ ਹੈ ਜੀ ਇਹਦੀ ਭਰਤ ਮੁਨੀ ਨੇ ਰਚਨਾ ਕੀਤੀ ਸੀ ਅਤੇ ਇਹਦਾ ਅਰਥ ਹੈ ਮਿਠਾਸ। ਢੋਲ ਹੈ ਜਿਹੜਾ ਭੰਗੜੇ ਦੇ ਟਾਈਮ ਪਾਇਆ ਜਾਂਦਾ ਅਤੇ ਅੰਬ ਦੀ ਲੱਕੜੀ ਦਾ ਬਣਿਆ ਹੁੰਦਾ। ਢੱਡ ਜੀ ਢਾਡੀਆਂ ਦਾ ਹਰਮਨ ਪਿਆਰਾ ਜਿਹੜਾ ਸਾਜ਼ ਹੈ, ਇਹਨੂੰ ਡਮਰੂ ਦੇ ਤਰੀਕੇ ਨਾਲ ਹੁੰਦਾ ਵਾ ਅਤੇ ਇਸ ਨੂੰ ਸੱਟ ਮਾਰ ਕੇ ਵਜਾਇਆ ਜਾਂਦਾ। ਤੂੰਬੀ ਜਿਹੜੀ ਉਹ ਤਾਰ ਦੇ ਨਾਲ, ਤਾਰ ਵਾਲਾ ਸਾਜ਼ ਹੈ ਤੂੰਬੀ। ਡਫਲੀ ਜਿਹੜੀ ਆ ਉਸ ਦੇ ਵਿੱਚ ਘੁੰਗਰੂ ਲੱਗੇ ਹੁੰਦੇ ਆ, ਘੁੰਗਰੂ ਪਾਏ ਜਾਂਦੇ ਆ ਅਤੇ ਦੋਹਰੀ ਤਾਰ ਦੀ ਬਣੀ ਹੁੰਦੀ ਹੈ। ਅਤੇ ਚਿਮਟਾ ਹੁੰਦਾ ਜਿਹੜਾ ਆਪਣਾ ਘਰਾਂ ਦੇ ਵਿੱਚ ਆਪਾਂ ਚਿਮਟਾ ਯੂਜ਼ ਕਰਦੇ ਹਾਂ, ਬਸ ਉਸੇ ਤਰੀਕੇ ਨਾਲ ਅਤੇ ਦੋਨੇ ਸਿਰਿਆਂ ਨੂੰ ਅੱਗਿਆਂ ਨੂੰ ਆਪਸ ਦੇ ਵਿੱਚ ਉਹਨਾਂ ਨੂੰ ਟਕਰਾਓ ਪੈਦਾ ਕੀਤਾ ਜਾਂਦਾ ਅਤੇ ਉਹਦੇ ਨਾਲ ਧੁਨੀ ਪ੍ਰਗਟ ਹੁੰਦੀ ਆ। ਜਿਹੜਾ ਸੱਪ ਹੁੰਦਾ ਹੈ, ਸੱਪ ਜਿਹੜਾ ਬਹੁਤ ਸਾਰੀਆਂ ਤਾੜੀਆਂ ਦੀ ਆਵਾਜ਼ ਦਿੰਦਾ ਹੈ, ਗਿੱਧੇ ਦੇ ਵਿੱਚ ਯੂਜ਼ ਕੀਤਾ ਜਾਂਦਾ। ਬੁਗਚੂ ਜਿਹੜਾ ਵਾ ਉਹ ਸੁੱਕੇ ਘੀਏ ਦਾ ਬਣਿਆ ਹੁੰਦਾ ਵਾ ਅਤੇ ਇਹਨੂੰ ਮਤਲਬ ਕਿ ਤਾਰ ਨੂੰ ਵਾਰ-ਵਾਰ ਖਿੱਚਿਆ ਅਤੇ ਛੱਡਿਆ ਜਾਂਦਾ ਹੈ, ਠੀਕ ਹੈ ਜੀ, ਅਤੇ ਡਰੰਮ ਵਰਗੀ ਆਵਾਜ਼ ਦਿੰਦਾ ਹੈ।
ਨੈਕਸਟ ਹੈ ਜੀ ਅਲਗੋਜ਼ਾ। ਅਲਗੋਜ਼ਾ ਜਿਹੜਾ ਹੁੰਦਾ, ਦੋ ਬਾਂਸਰੀਆਂ ਨੂੰ ਆਪਸ ਦੇ ਵਿੱਚ ਜੋੜ ਕੇ ਉਂਗਲਾਂ ਦੇ ਨਾਲ ਵਜਾਇਆ ਜਾਂਦਾ। ਘੜਾ ਵਜਾਇਆ ਜਾਂਦਾ ਮੁੰਦਰਾ ਪਾ ਕੇ। ਅਤੇ ਸਰਾਂਦਾ ਜਿਹੜਾ ਉਹ ਪੰਜਵੇਂ ਗੁਰੂ ਜੀ ਦਾ ਮਤਲਬ ਕਿ ਦਿੱਤਾ ਹੋਇਆ ਆਪਾਂ ਨੂੰ ਪਿਆਰ ਅਤੇ ਸਨੇਹ ਆ, ਅਤੇ ਇੱਕ ਤਾਰ ਵਾਲਾ ਜਿਹੜਾ ਸਾਜ਼ ਹੈ, ਠੀਕ ਹੈ ਜੀ। ਨੈਕਸਟ ਹੈ ਜੀ ਕਾਂਟੋ। ਕਾਂਟੋ ਜਿਵੇਂ ਗਲਹਿਰੀ ਦੀ ਤਰੀਕੇ ਨਾਲ ਉਹ ਮੱਧਮ ਤਾੜੀ ਦੀ ਆਵਾਜ਼ ਕਰਦੀ ਹੈ। ਅਤੇ ਸਿਤਾਰ ਆ, ਸਿਤਾਰ ਅਮੀਰ ਖੁਸਰੋ ਦੀ ਮਤਲਬ ਕਿ ਉਹਦੀ ਸਿਰਜਣਾ ਕੀਤੀ ਸੀ ਅਤੇ ਆਪਾਂ ਨੂੰ ਉਂਗਲਾਂ 'ਤੇ ਧਾਤ ਖੋ ਦੇ ਖੋਲ ਚੜ੍ਹਾ ਕੇ ਆਪਾਂ ਉਹਨੂੰ ਜਿਹੜਾ ਵਜਾਉਂਦੇ ਹਾਂ, ਠੀਕ ਹੈ ਜੀ। ਨੈਕਸਟ ਹੈ ਜੀ ਫੁਲਕਾਰੀ। ਫੁਲਕਾਰੀ ਅਤੇ ਫੁਲਕਾਰੀ ਦੀਆਂ ਕਿਸਮਾਂ। ਫੁਲਕਾਰੀ ਕੀ ਹੁੰਦੀ ਹੈ? ਫੁਲਕਾਰੀ ਆਪਣੇ ਜਿਹੜੇ ਪੰਜਾਬੀ ਸੱਭਿਆਚਾਰ ਦੇ ਵਿੱਚ ਬਹੁਤ ਮਹੱਤਵਪੂਰਨ ਰੋਲ ਅਦਾ ਕਰਦੀ ਹੈ। ਫੁਲਕਾਰੀ ਦਾ ਜਿਹੜਾ ਦੋ ਸ਼ਬਦਾਂ ਤੋਂ ਬਣਿਆ ਹੋਇਆ ਜੀ ਜੋੜ ਹੈ ਇਹਦਾ ਦੋ ਸ਼ਬਦਾਂ ਦਾ, ਫੁੱਲ ਅਤੇ ਕਾਰੀ। ਫੁੱਲ ਮਤਲਬ ਕਿ ਜਿਹੜੇ ਫੁੱਲ ਕੱਢੇ ਜਾਂਦੇ ਆ, ਠੀਕ ਹੈ, ਫਲਾਵਰ, ਠੀਕ ਹੈ ਜੀ। ਅਤੇ ਕਾਰ ਮਤਲਬ ਕਿਰਤ, ਕਾਰਜ ਜਾਂ ਫਿਰ ਕੰਮ ਜਾਂ ਫਿਰ ਫੁੱਲ ਫੁੱਲਾਂ ਦੀ ਜਿਹੜੀ ਕਾਰਾਗਰੀ ਕੀਤੀ ਜਾਂਦੀ ਉਹਨੂੰ ਫੁਲਕਾਰੀ ਕਿਹਾ ਜਾਂਦਾ। ਫੁਲਕਾਰੀ ਦਾ ਜਿਹੜਾ ਕੋਸ਼ਗਤ ਅਰਥ ਹੈ ਉਹ ਜੀ ਇਸਤਰੀਆਂ ਦੇ ਸਿਰ 'ਤੇ ਓੜ੍ਹਨ ਵਾਲਾ ਵਸਤਰ ਹੈ, ਚੁੰਨੀ, ਦੁਪੱਟਾ ਜਿਵੇਂ, ਉਸ ਜਿਸ ਦੀ ਤਹਿ ਉੱਤੇ ਕਸੀਦਾਕਾਰੀ ਭਾਵ ਹੱਥਾਂ ਦੇ ਨਾਲ ਕਢਾਈ ਕੀਤੀ ਜਾਂਦੀ ਹੈ, ਠੀਕ ਹੈ ਜੀ। ਇਹਨੂੰ ਫੁਲਕਾਰੀ ਕਿਹਾ ਜਾਂਦਾ ਹੈ। ਫੁੱਲਾਂ ਦੀ ਕਢਾਈ ਕੀਤੀ ਜਾਂਦੀ ਹੈ। ਫੁੱਲਾਂ ਦੀ ਕਿ ਫੁਲਕਾਰੀ ਦੀਆਂ ਜਿਹੜੀਆਂ ਕਿਸਮਾਂ ਹੁੰਦੀਆਂ ਉਹ ਹੈ ਜੀ ਬਾਗ, ਚੌਪ, ਸੁਪਰ, ਸਾਲ ਸਾਲੂ, ਤਿਲ ਪੱਤਰਾ, ਘੂੰਘਟ ਬਾਗ ਅਤੇ ਸ਼ ਸਮਾਸ ਸਮਾਸ ਨੀਲਕ, ਠੀਕ ਹੈ ਜੀ। ਬਾਗ ਜਿਹੜਾ ਹੁੰਦਾ, ਬਾਗ ਜਿਹੜਾ ਅਸਲੀ ਫੁਲਕਾਰੀ ਆ, ਕਿਉਂਕਿ ਇਸ ਵਿੱਚ ਕੋਈ ਵੀ ਜਗ੍ਹਾ ਜਿਹੜੀ ਉਹ ਖਾਲੀ ਨਹੀਂ ਛੱਡੀ ਜਾਂਦੀ, ਕੋਈ ਵੀ ਹਿੱਸਾ ਖਾਲੀ ਨਹੀਂ ਛੱਡਿਆ ਜਾਂਦਾ, ਵਿਰਲੇ ਤੋਪੇ ਨਹੀਂ ਪਾਈ ਜਾਂਦੇ, ਕੋਈ ਵੀ ਵਿਰਲ ਨਹੀਂ ਛੱਡੀ ਜਾਂਦੀ ਕਿਤੇ ਵੀ। ਇਹਨੂੰ ਸਾਰੀ ਫੁਲਕਾਰੀ ਨੂੰ ਬਿਲਕੁਲ ਮਤਲਬ ਕਿ ਇੱਕ ਖ ਉਹਦੇ 'ਤੇ ਖੱਦਰ ਦੇ ਉੱਤੇ, ਕੱਪੜੇ ਦੇ ਉੱਤੇ ਉਹ ਜਿਹੜੀ ਫੁਲਕਾਰੀ ਨੂੰ ਬਿਲਕੁਲ ਬਹੁਤ ਤਰੀਕੇ ਨਾਲ, ਬਹੁਤ ਬਰੀਕੀ ਨਾਲ ਉੱਤੇ ਜਿਹੜੇ ਫੁੱਲ ਉਹ ਕਢਾਈ ਕੀਤੀ ਜਾਂਦੀ ਹੈ, ਉਸਨੂੰ ਬਾਗ ਕਿਹਾ ਜਾਂਦਾ ਹੈ। ਅਤੇ ਜਿਹੜਾ ਚੌਪ ਹੁੰਦਾ ਵਾ, ਜਿਹੜਾ ਚੌਪ ਹੁੰਦਾ, ਸੋਬਰ ਹੁੰਦਾ, ਸਾਲੂ ਹੁੰਦਾ, ਇਸ ਨੂੰ ਚੋਬ ਵੀ ਕਿਹਾ ਜਾਂਦਾ ਹੈ। ਅਤੇ ਸਧਾਰਨ ਤੌਰ 'ਤੇ ਵੱ ਸਧਾਰਨ ਤੋਂ ਲੈ ਕੇ ਵੱਡੇ ਆਕਾਰ ਤੱਕ ਦੀ ਇਹ ਹੁੰਦੀ ਹੈ। ਲਾਲ ਅਤੇ ਮਜੀਠਾ ਰੰਗ ਹੁੰਦਾ ਇਹਦਾ, ਕੱਪੜੇ 'ਤੇ ਕੱਢੀ ਹੁੰਦੀ ਹੈ, ਗੁੱਝਲਦਾਰ ਅਤੇ ਤੋਪੇ ਦੀ ਕਢਾਈ ਕੀਤੀ ਹੁੰਦੀ ਹੈ। ਇਸ ਨੂੰ ਵਿਆਹ ਵਾਲੇ ਜਿਹੜੇ ਵਿਆਹ ਵਾਲੀ ਫੁਲਕਾਰੀ ਵੀ ਕਿਹਾ ਹੀ ਜਾਂਦੇ ਆ, ਇਹਨੂੰ ਸਾਲੂ ਵੀ ਕਿਹਾ ਜਾਂਦਾ ਹੈ, ਕਿਉਂਕਿ ਜਿਹੜੀਆਂ ਕੁੜੀਆਂ ਉਹ ਕੰਨਿਆਵਾਂ ਉਹ ਵਿਆਹ ਵਾਲੇ ਜਿਹੜੇ ਦਿਨ ਆ, ਲਾਵਾਂ ਫੇਰਿਆਂ ਦੇ ਸਮੇਂ ਇਸ ਨੂੰ ਲੈਂਦੀਆਂ ਹਨ ਉੱਪਰ, ਇਸ ਲਈ ਇਹਨਾਂ ਨੂੰ ਇਸ ਨੂੰ ਵਿਆਹ ਵਾਲੀ ਫੁਲਕਾਰੀ, ਸਾਂਭੂ ਸਾਲੂ ਵੀ ਕਿਹਾ ਜਾਂਦਾ ਹੈ। ਤਿਲ ਪੱਤਰਾ ਹੁੰਦਾ ਹੈ, ਇਹਦੇ ਵਿੱਚ ਕੀ ਹੁੰਦਾ ਜੀ? ਇਸ ਵਿੱਚ ਤਿਲ ਦੇ ਤਿਲ ਦੇ ਜਿਹੜੇ ਬੀਜ ਦੇ ਜਿਹੜੇ ਚਿੱਤਰ ਦੀ ਕਢਾਈ ਕੀਤੀ ਜਾਂਦੀ ਹੈ ਅਤੇ ਖੱਦਰ ਦੇ ਕੱਪੜੇ 'ਤੇ ਵਿਰਲੇ ਤੋਪੇ ਦੀ ਕਢਾਈ ਕੀਤੀ ਜਾਂਦੀ ਹੈ। ਇਸ ਨੂੰ ਵਿਆਹ ਵਿੱਚ ਲਾਗੀਆਂ ਅਤੇ ਕਾਮਿਆਂ ਨੂੰ ਦਿੱਤਾ ਜਾਂਦਾ ਹੈ, ਠੀਕ ਹੈ ਜੀ। ਇਸ ਨੂੰ ਵਿਆਹ ਦੇ ਵਿੱਚ ਲਾਗੀਆਂ ਅਤੇ ਕਾਮਿਆਂ ਨੂੰ ਦਿੱਤਾ ਜਾਂਦਾ ਹੈ। ਇੱਕ ਹੁੰਦਾ ਘੂੰਘਟ ਬਾਗ। ਘੂੰਘਟ ਬਾਗ ਦੇ ਵਿੱਚ ਇਹਦੇ ਵਿੱਚ ਦੋ ਵੱਡੇ ਤਿਕੋਣੇ ਬੂਟਿਆਂ ਦੀ ਜਿਹੜੀ ਉਹ ਕਢਾਈ ਕੀਤੀ ਜਾਂਦੀ ਹੈ, ਤਿਕੋਣੇ ਬੂਟਿਆਂ ਦੀ ਕਢਾਈ ਕੀਤੀ ਜਾਂਦੀ ਹੈ ਇਸ ਵਿੱਚ। ਸ਼ਮਾਸ਼ ਦੇ ਵਿੱਚ ਹੈਗੇ ਆ, ਇਸ ਵਿੱਚ ਸ਼ੀਸ਼ੇ ਜਿਹੜੇ ਹੁੰਦੇ ਆ, ਸ਼ੀਸ਼ੇ ਦੇ ਟੁਕੜਿਆਂ ਨੂੰ ਟੁਕੜਿਆਂ ਨੂੰ ਕਢਾਈ ਦੇ ਵਿੱਚ ਜੋੜਿਆ ਜਾਂਦਾ ਅਤੇ ਇਸ ਨੂੰ ਸ਼ੀਸ਼ੇਦਾਰ ਫੁਲਕਾਰੀ ਵੀ ਕਿਹਾ ਜਾਂਦਾ ਹੈ। ਨੀਲਕ ਹੁੰਦਾ ਜੀ ਨੀਲੇ ਰੰਗ ਦੇ ਖੱਦਰ ਦੇ ਮਤਲਬ ਕਿ ਕੱਪੜੇ ਦੇ ਉੱਤੇ ਗੂੜ੍ਹੇ ਲਾਲ ਜਾਂ ਫਿਰ ਪੀਲੇ ਰੰਗ ਦੇ ਨਾਲ ਰੇਸ਼ਮੀ ਧਾਗੇ ਨਾਲ ਕਢਾਈ ਕੀਤੀ ਜਾਂਦੀ ਹੈ। ਇਸ ਵਿੱਚੋਂ ਨੀਲੇ ਰੰਗ ਦੀ ਜਿਹੜੀ ਝਲਕ ਮਾਰਦੀ ਕਰਕੇ ਇਸ ਨੂੰ ਨੀਲਕ ਕਿਹਾ ਜਾਂਦਾ ਹੈ। ਠੀਕ ਹੈ ਜੀ। ਤਾਂ ਇਹ ਸਨ ਜਿਹੜੀਆਂ ਆਪਣੀਆਂ ਫੁਲਕਾਰੀਆਂ ਮੇਨ। ਕੀ ਹੋ ਗਿਆ ਜੀ? ਬਾਗ ਬਾਗ, ਚੌਂਪ, ਤਿਲ ਪੱਤਰਾ, ਘੂੰਘਟ ਬਾਗ, ਸ਼ਮਸ਼ ਸ਼ਮਾਸ਼ ਅਤੇ ਨੀਲਕ। ਠੀਕ ਹੈ ਜੀ। ਤਾਂ student, thank you so much. ਜੇ ਤੁਹਾਨੂੰ ਵਧੀਆ ਵੀਡੀਓ ਲੱਗੇ ਤਾਂ please like, share and subscribe ਕਰਨਾ ਨਾ ਭੁੱਲਿਓ। Thank you so much.